ਗਲਾਸ ਗਾਰਡ ਆਪਣੇ ਕੋਲੇ ਐਤਕੀ ਨਵਾਂ ਆਏਗਾ।
ਅੱਛਾ।
ਦੇਖੋ, ਜਿਹੜਾ ਮਾਰਕੀਟ 'ਚ ਵੀ ਮਿਲ ਰਿਹਾ ਹੈਗਾ, ਡੇਢ ਸੌ ਰੁਪਏ ਲਾ ਕੇ ਦੇ ਰਹੇ ਆ, ਇਹ ਵੀ ਆਪਾਂ ਵੀਹ ਰੁਪਏ 'ਚ।
ਡੇਢ। ਅੱਛਾ ਜੀ, ਆਹ ਗਲਾਸ ਗਾਰਡ ਬਾਈ ਡੇਢ ਸੌ ਦਾ ਘੱਟੋ ਘੱਟ ਲਾਉਂਦੇ ਨੇ ਬਾਜ਼ਾਰ ਦੇ ਵਿੱਚ, ਤੇ ਬਾਈ ਲਾ ਰਿਹਾ ਸਿਰਫ ਔਰ ਸਿਰਫ ਵੀਹ ਰੁਪਏ ਚ।
ਹਾਂ,
ਉਹ ਲੈ ਲਓ ਲਾਹਾ, ਕਰ ਦੋ ਫੋਲੋ। ਹੁਣ ਸੋਚ ਸਮਝ ਕੇ ਬੋਲ ਪਾ, ਫਿਰ ਭੱਜੇ ਆ ਗੱਲ ਤੋਂ।
ਅੱਗੇ ਭੱਜਿਆ ਕਦੇ? ਸੋਨੀ ਸਾਹਿਬ ਦੀ ਜ਼ੁਬਾਨ ਹੈ, ਨਾ ਕਦੇ ਪਹਿਲਾਂ ਭੱਜਿਆ, ਨਾ ਕਦੇ ਅੱਜ ਭੱਜਾਂਗੇ।
ਫਿਰ ਹੁਣ ਇਹ ਫੋਨ ਤਾਂ ਬੰਦ ਨੇ, ਤੇਰੇ ਕੋਲ ਕਿੱਥੋਂ ਆ ਗਏ ਫੋਨ ਇਹ?
ਉਹ ਸਟਾਕ ਮੰਗਾਈ ਦਾ ਵੀਰੇ, ਇਕੱਠਾ ਮੰਗਾਈ ਦਾ ਦਿੱਲੀ ਤੋਂ।
ਅੱਛਾ, ਫਿਰ ਹੁਣ ਦੱਸ ਦੇ ਫਿਰ ਕਦੋਂ ਤੱਕ ਡੀਲ ਹੈ, ਕੀ ਗੱਲਬਾਤ ਆ, ਸਾਰੀ ਸਮਝਾ ਦੇ ਫਿਰ।
ਹਾਂ, ਗੱਲ ਸੁਣ ਵੀਰੇ, ਇਹ ਫੋਨ ਤੈਨੂੰ ਬਾਜ਼ਾਰ ਦੇ ਵਿੱਚ ਗੁਰੂ ਮਿਊਜ਼ਿਕ ਦੋ ਸੋਲਾਂ ਸੌ ਰੁਪਏ ਤੋਂ ਘੱਟ ਨਹੀਂ ਮਿਲਦਾ, ਤੇ ਆਪਾਂ ਸਿਰਫ ਸਾਢੇ ਅੱਠ ਸੌ ਰੁਪਏ ਦਾ ਲਾ ਰੱਖਿਆ ਹੈ ਪੰਦਰਾਂ ਦਿਨ ਵਾਸਤੇ ਵੀਰ ਜੀ, ਬਾਅਦ ਚੋਂ ਨਹੀਂ, ਬਾਅਦ ਚੋਂ ਤੈਨੂੰ ਸੋਲਾਂ ਸੌ ਦਾ ਹੀ ਮਿਲੂਗਾ।
ਨਹੀਂ ਮਿਲਦਾ। ਅੱਛਾ ਕਿ
ਪੰਦਰਾਂ ਤਰੀਕ ਤੋਂ ਪਹਿਲਾਂ ਜਿਹੜਾ ਆ ਗਿਆ, ਤੈਨੂੰ ਸਾਢੇ ਅੱਠ ਸੌ ਰੁਪਏ ਦਾ ਇੱਥੋਂ ਫੋਨ ਮਿਲੂਗਾ।
ਤੇ ਹੋਰ ਕੀ ਕੁਝ ਉਹ ਡੀਲਾਂ ਹੋਣ ਵਾਲੀਆਂ ਨੇ ਆਪਣੇ ਕੋਲੇ?
ਹੋਰ ਤੂੰ ਆਹ ਦੇਖ, ਆਹ ਫੋਨ ਆਪਾਂ ਲੈ ਰੇਟ ਲਾ ਰੱਖਿਆ ਸੱਤ ਸੌ ਰੁਪਿਆ, ਕੁੱਲ ਸੱਤ ਸੌ ਰੁਪਿਆ,
ਕੁੱਲ ਸੱਤ ਸੌ ਰੁਪਏ ਦੇ। ਇਹ ਤਾਂ ਬਾਰਾਂ ਤੇਰਾਂ ਸੌ ਤੋਂ ਘੱਟ ਕੋਈ ਮਿਲਦੇ ਨਹੀਂ।
ਪਰ ਆਪਾਂ ਲਾਇਆ ਸੱਤ ਸੌ ਰੁਪਿਆ।
ਅੱਛਾ ਕਿ ਤੇ ਕਾ ਜੀਓ ਵਾਲਾ ਪਿਆ ਤੇਰੇ ਕੋਲੇ?
ਹਾਂ, ਇਹ ਜੀਓ ਦੇ ਫੋਨ ਬੰਦ ਹੋ ਚੁੱਕੇ ਨੇ, ਮਾਰਕੀਟ ਚੋਂ ਮਿਲ ਨਹੀਂ ਰਹੇ, ਪਰ ਆਪਣੇ ਕੋਲੇ ਫੇਰ ਵੀ ਮਿਲੂਗਾ।
ਠੀਕ ਹੈ।
ਹਰੇਕ ਕੰਪਨੀ, ਮੰਨ ਲਓ ਜੀਓ ਦੇ ਵਿੱਚ ਮਾਡਲ ਚਾਰ ਪੰਜ ਨੇ, ਸਾਰੇ ਮਾਡਲ ਮਿਲਣਗੇ, ਜਿੰਨੇ ਮਰਜ਼ੀ ਲੈ ਜਾ ਵੀਰੇ।
ਹੂੰ ਹਾਂ, ਇੱਕ ਤੂੰ ਮੈਨੂੰ ਬੱਚਿਆਂ ਬਾਰੇ ਕਹਿੰਦਾ ਸੀ ਵੀ ਬੱਚਿਆਂ ਬਾਰੇ ਸਪੈਸ਼ਲ ਚੀਜ਼ ਆਈ ਹੈ, ਉਹ ਕਿਹੜੀ ਆਈ ਹੈ?
ਉਹ ਹੈ ਵੀਰੇ ਲੈਮੀਨੇਟ ਗਾਰਡ। ਆਹ ਦੇਖੋ, ਇਹਦਾ ਮੁੱਖ ਕਾਰਨ ਕੀ ਹੈ?
ਅੱਛਾ,
ਰੋਸ਼ਨੀ। ਹੁਣ ਹਰ ਘਰ ਦੇ ਵਿੱਚ ਜਵਾਕ ਹੁੰਦੇ ਨੇ, ਉਹ ਸਭ ਤੋਂ ਵੱਧ ਫੋਨ ਦੇਖਦੇ ਨੇ, ਤੇ ਇਹ ਚੜਾਉਣ ਤੋਂ ਬਾਅਦ ਮੋਬਾਈਲ ਦੀ ਰੋਸ਼ਨੀ ਉਹਨਾਂ ਦੀ ਅੱਖਾਂ ਤੇ ਜ਼ੀਰੋ ਪਰਸੈਂਟ ਅਸਰ।
ਠੀਕ ਹੈ। ਹਾਂ, ਦੇਖਦੇ ਆ ਬਾਈ, ਚੀਜ਼ ਹੈ ਉਹ।
ਇਹਦੇ ਵਿੱਚ ਬਈ ਇੱਕ ਨਹੀਂ ਚਾਰ ਗੁਣ ਨੇ।
ਅੱਛਾ,
ਇਹਦੇ ਵਿੱਚ ਲਾ ਲਓ ਤੁਸੀਂ ਗਲਾਸ ਗਾਰਡ ਚੜਾਉਂਦੇ ਹੋ ਫੋਨ ਤੇ, ਉਹ ਉਨਾ ਹੀ ਕੰਮ ਇਹ ਕਰੂਗਾ।
ਹਾਂ,
ਜਿੰਨੀ ਸੇਫਟੀ ਗਲਾਸ ਗਾਰਡ ਦੀ ਹੈ, ਉਨੀ ਸੇਫਟੀ ਇਹਦੀ ਹੈ।
ਉਹਨੇ ਵਿਸਾਖੀ ਹੈ, ਇਹਦੀ ਹੈ
ਦੁੱਗ ਨੰਬਰ ਤੇ ਇਹ ਪ੍ਰਾਈਵੇਸੀ ਹੈ, ਨਾਲ ਲੱਗਵੇਂ ਬੰਦੇ ਨੂੰ ਪਤਾ ਨਹੀਂ ਲੱਗਦਾ ਫੋਨ ਕੀ ਚਲਾ ਰਹੇ ਆ ਚੜਾਉਂਦੇ ਆ।
ਵੀ ਜਿਵੇਂ ਤੁਸੀਂ ਦਰਸ਼ਕੋ ਫੋਨ ਚਲਾ ਰਹੇ ਹੋ ਇਸ ਤਰ੍ਹਾਂ, ਤਾਂ ਸਿੱਧਾ ਸਿੱਧਾ ਤੁਹਾਨੂੰ ਪਤਾ ਲੱਗੂਗਾ, ਸਾਈਡ ਵਾਲੇ ਬੰਦੇ ਨੂੰ ਨਹੀਂ ਪਤਾ ਲੱਗਦਾ ਕੀ ਦੇਖੀ ਜਾਂਦਾ ਕੀ ਕਰੀ ਜਾਂਦਾ।
ਹਾਂ, ਤੇ ਇੱਕ ਨੰਬਰ ਤੇ ਇਹ ਹੈਗਾ ਲੈਦਰ।
ਅੱਛਾ ਜੀ, ਠੀਕ ਹੈ ਜੀ,
ਲੈਦਰ ਦਾ ਕੰਮ ਕਰੂਗਾ, ਜਿਵੇਂ ਆਪਣੀ ਲੈਦਰ ਦੀ ਹੁੰਦੀ ਆ ਕੋਈ ਵੀ ਲੈਮੀਨੇਟ, ਉਹ ਵੀ ਇਹਦੇ ਵਿੱਚ ਹੈਗਾ। ਠੀਕ ਹੈ, ਇਹ ਇਹਦੇ ਵਿੱਚ ਗੁਣ ਨੇਗੇ ਸਪੈਸ਼ਲ।
ਠੀਕ ਹੈ ਜੀ। ਅੱਛਾ ਜੀ, ਇੱਕ ਆਹ ਕੀ ਰੇਡੀਓ ਜੇ ਰੱਖ ਰੱਖੇ ਨੇ, ਨਵੇਂ ਆਏ ਨੇ ਇਹ?
ਇਹ ਇਹ ਨਵਾਂ ਮੰਗਾਇਆ ਸਟਾਕ ਵੀਰੇ। ਇਹ ਹੈਗੇ ਨੇ ਸਪੀਕਰ ਆ, ਮਾਰਕੀਟ ਦੇ ਵਿੱਚ ਸੱਤ ਅੱਠ ਸੌ ਨੌ ਸੌ ਰੁਪਏ ਦਾ ਦਿੰਦੇ ਆ, ਆਪਣੇ ਕੋਲੇ ਸਿਰਫ ਸਾਢੇ ਚਾਰ ਸੌ ਰੁਪਏ, ਸਿਰਫ ਸਾਢੇ ਚਾਰ ਸੌ।
ਠੀਕ ਹੈ, ਸਿਰਫ ਸਾਢੇ ਚਾਰ ਸੌ ਦਾ। ਤੇ ਜਿਹੜਾ ਬੰਦਾ ਆਪਣੇ ਪੇਜ ਨੂੰ ਫੋਲੋ ਕਰਕੇ ਆਊਗਾ ਉਹਦੇ ਵਾਸਤੇ?
ਉਹਦੇ ਵਾਸਤੇ ਬਈ ਆਹ ਮਿਨੀ ਸਪੀਕਰ ਨਾਲ ਫ੍ਰੀ ਹੈ।
ਓਏ ਕਾ ਸਟੈਂਡ ਜੇ ਇਹ ਕਿਵੇਂ ਪੈਣੇ?
ਇਹ ਸਟੈਂਡ ਨੇ ਮੋਬਾਈਲਾਂ ਦੇ ਅਲੱਗੋ ਅਲੱਗ ਕਾਊਂਟਰ ਤੇ ਰੱਖਣ ਨੂੰ ਘਰ।
ਇਹ ਕਿਵੇਂ ਹੈ?
ਇਹ ਤਿਤਲੀ ਆ ਗਈ, ਇਹ ਕੰਧ ਤੇ ਲਾਉਣ ਨੂੰ ਹੈ ਵੀਰੇ, ਜਿਵੇਂ ਆਪਾਂ ਚਾਰਜ ਲਾਉਂਦੇ ਆ, ਜਿਵੇਂ ਆਹ ਲੱਗ ਰਹੀ ਦੇਖੋ, ਫੋਨ ਆਪਾਂ ਕਿਤੇ ਵੀ ਰੱਖ ਨਹੀਂ ਸਕਦੇ ਤਾਂ ਇਹਨੂੰ ਐਂ ਟੰਗ ਸਕਦੇ ਆ, ਫੋਨ ਦੀ ਸੇਫਟੀ ਹੈ।
ਅੱਛਾ, ਠੀਕ ਹੈ, ਕਿਆ ਬਾਤ ਹੈ। ਕੰਧ 'ਚ ਲੱਗ ਜੂਗੀ ਇਹ ਇਸ ਤਰ੍ਹਾਂ।
ਇਹ ਕੰਧ 'ਚ ਚਿਪ ਜੂਗਾ ਨਾਲ, ਬਾਥਰੂਮ 'ਚ, ਰਸੋਈ 'ਚ, ਬਰਾਂਡੇ 'ਚ, ਕਿਤੇ ਮਰਜ਼ੀ ਲਾਓ ਇਹਨੂੰ, ਉੱਥੇ ਹੀ ਲੱਗ ਜੂ। ਇਹ
ਅੱਛਾ, ਇਹ ਡਬਲ ਟੇਪ ਲੱਗੀ ਹੋਈ ਆ ਮਗਰ, ਇਹਨੂੰ ਪੱਟੋ ਤੇ ਡਬਲ ਟੇਪ ਨਾਲ ਜਿੱਥੇ ਮਰਜ਼ੀ ਚਪੇ ਦਿਓ।
ਡਬਲ ਟੇਪ ਲੱਗੀ ਹੋਈ ਹੈ। ਹਾਂ, ਜਿੱਥੇ ਮਰਜ਼ੀ ਲਾਓ। ਪੰਦਰਾਂ ਰੁਪਏ ਤੋਂ ਸਟਾਰਟ ਹੈ ਵੀਰੇ ਆਪਣੇ ਕੋਲੇ।
ਅੱਛਾ, ਪੰਦਰਾਂ ਰੁਪਏ ਤੋਂ ਸਟਾਰਟ ਹੈ।
ਹਾਂਜੀ
ਇੱਕ ਮੈਂ ਸੁਣਿਆ ਸੀਗਾ ਤੁਹਾਡੇ ਕੋਲ ਨਾ ਹੈੱਡਫੋਨ ਹੈ ਓਰੀਜਨਲ, ਜਿਵੇਂ ਤਿੰਨ ਸੌ ਦੇ ਚਾਰ ਸੌ ਦੇ ਆਪਾਂ ਬਾਜ਼ਾਰ ਚੋਂ ਖਰੀਦਦੇ ਆ, ਸਾਢੇ ਚਾਰ ਸੌ ਦੇ, ਢਾਈ ਸੌ ਦੇ।
ਹਾਂਜੀ। ਉਹ ਤਿੰਨ ਸੌ ਦਾ ਟਾਈਮ ਗਿਆ ਵੀਰੇ, ਉਹ ਬਾਜ਼ਾਰ 'ਚ ਨੇ, ਆਪਣੇ ਕੋਲੇ ਸਿਰਫ ਸੌ ਰੁਪਿਆ।
ਹਾਂ,
ਵੀਵੋ ਆਹ ਸੈਮਸੰਗ, ਓਪੋ, ਸਾਰਾ ਆਈਟਮ ਜੋ ਹੀ ਮਰਜ਼ੀ ਚੱਕ, ਉਹੀ ਕੁਆਲਿਟੀ, ਉਹੀ ਸਾਰਾ ਕੁਝ, ਸਿਰਫ ਸੌ ਰੁਪਿਆ।
ਓਪੋ, ਜਿਹੜਾ ਮਰਜ਼ੀ ਚੱਕੀਏ, ਓਰੀਜਨਲ ਹੋਊ ਸਾਰਾ।
ਹਾਂਜੀ, ਸਾਰਾ ਓਰੀਜਨਲ।
ਠੀਕ ਹੈ ਜੀ। ਇੱਕ ਮੈਨੂੰ ਐਂ ਦੱਸ, ਕੋਈ ਆਪਣੇ ਕੋਲ ਸਸਤਾ ਵੀ ਹੈਗਾ ਹੈੱਡਫੋਨ ਕਿ ਸੌ ਸੌ ਰੁਪਏ ਵਾਲੀ ਹੈ?
ਸਸਤਾ ਹੈਗਾ ਵੀਰੇ, ਚਾਲੀ ਰੁਪਏ ਚ। ਆਹ ਦੇਖੋ, ਜਿਹੜਾ ਮਰਜ਼ੀ ਲੈ ਲਓ, ਚਾਲੀ ਰੁਪਏ ਤੋਂ ਸਟਾਰਟ ਹੈ ਆਪਣੇ ਕੋਲੇ।
ਚਾਲੀ ਰੁਪਏ ਜਿਹੜਾ ਮਰਜ਼ੀ ਲੈ ਲਈ। ਅੱਛਾ ਜੀ,
ਇਹ ਮਾਰਕੀਟ 'ਚ ਸੌ ਦਾ, ਡੇਢ ਸੌ ਦਾ ਮਿਲਦਾ, ਆਪਣੇ ਕੋਲੇ ਸਿਰਫ ਚਾਲੀ ਰੁਪਏ ਦਾ। ਜਿਹੜਾ ਮਾਰਕੀਟ 'ਚ ਵੀ ਮਿਲ ਰਿਹਾ ਹੈਗਾ ਡੇਢ ਸੌ ਰੁਪਏ ਲਾ ਕੇ ਦੇ ਰਹੇ ਆ, ਇਹ ਵੀ ਆਪਾਂ ਵੀਹ ਰੁਪਏ 'ਚ।
ਡੇਢ। ਅੱਛਾ ਜੀ, ਆਹ ਗਲਾਸ ਗਾਰਡ ਬਾਈ ਡੇਢ ਸੌ ਦਾ ਘੱਟੋ ਘੱਟ ਲਾਉਂਦੇ ਨੇ ਬਾਜ਼ਾਰ ਦੇ ਵਿੱਚ, ਤੇ ਬਾਈ ਲਾ ਰਿਹਾ ਸਿਰਫ ਔਰ ਸਿਰਫ ਵੀਹ ਰੁਪਏ ਚ।
ਹਾਂ
ਉਹ ਲੈ ਲਓ ਲਾਹਾ, ਕਰ ਦੋ ਫੋਲੋ, ਕਿਤੇ ਨਹੀਂ ਕੁਛ ਘਟਣ ਵਾਲਾ ਤੁਹਾਡਾ।
ਹਾਂ, ਪਰ ਪੰਦਰਾਂ ਤਰੀਕ ਤੋਂ ਪਹਿਲਾਂ, ਬਾਅਦ 'ਚ ਨਹੀਂ ਮੈਂ ਦਿੰਦਾ।
ਇਹ ਡੀਲ ਹੋਣ ਵਾਲੀ ਹੈ ਸਿਰਫ ਔਰ ਸਿਰਫ ਇੱਕ ਜੁਲਾਈ ਤੋਂ ਲੈ ਕੇ ਪੰਦਰਾਂ ਜੁਲਾਈ ਤੱਕ। ਯਾਦ ਰੱਖੋ, ਚੈਨਲ ਨੂੰ ਫੋਲੋ ਕਰਕੇ ਬਾਈ ਨੂੰ ਫੁੱਲ ਰਿਸਪੌਂਸ ਦੇਣਾ। ਆਪਾਂ ਨੇ ਹੋਰ ਵੀ ਚੀਜ਼ਾਂ ਬਾਈ ਤੋਂ ਮੰਗਵਾਉਣੀਆਂ ਨੇ, ਦਿੱਲੀ ਜਾਂਦਾ ਬਾਈ, ਉੱਥੋਂ ਨਵੀਆਂ ਨਵੀਆਂ ਆਈਟਮਾਂ ਆਪਣੇ ਵਾਸਤੇ ਲੈ ਕੇ ਆਊਗਾ। ਜੇ ਕਿਸੇ ਚ ਆਈਟਮ ਦੀ ਤੁਹਾਨੂੰ ਲੋੜ ਹੈ ਤਾਂ ਕਮੈਂਟ ਕਰਕੇ ਉੱਥੇ ਮੈਂਸ਼ਨ ਕਰ ਦਿਓ ਵੀ ਸਾਨੂੰ ਆਹ ਚੀਜ਼ ਦੀ ਲੋੜ ਹੈ, ਉਹ ਚੀਜ਼ ਦਾ ਤੁਹਾਨੂੰ ਰੇਟ ਪਾ ਦਿਆ ਕਰਾਂਗੇ ਨਾਲ ਦੀ ਨਾਲ।
ਇੱਕ ਆਹ ਦੇਖ ਨੈਕ ਬੈਂਡ ਆਪਣੇ ਕੋਲੇ, ਇਹ ਨੈਕ ਬੈਂਡ ਆ ਮਾਰਕੀਟ ਦੇ ਵਿੱਚ ਸਾਢੇ ਚਾਰ ਸੌ ਪੰਜ ਸੌ ਰੁਪਏ ਦੇ ਨੇ, ਆਪਣੇ ਕੋਲੇ ਦੋ ਸੌ ਰੁਪਏ ਤੋਂ ਸਟਾਰਟ ਨੇ ਵੀਰੇ। ਕੋਈ ਮਰਜ਼ੀ ਲਓ, ਦੋ ਸੌ ਰੁਪਏ ਤੋਂ ਸਟਾਰਟ ਨੈਕ ਬੈਂਡ ਆਪਣੇ ਕੋਲੇ ਮਿਲਣਗੇ ਸਾਰੇ।
ਇਹ ਬਈ ਕਿੱਥੇ ਪਹੁੰਚਣਾ ਪਊਗਾ?
ਇਹ ਆਪਾਂ ਨੂੰ ਸੋਨੀ ਸਾਹਿਬ ਟੈਲੀਕਾਮ, ਸਰਦੂਲਗੜ੍ਹ ਰੋਡ ਕੀ ਰੋਡ, ਨੀਅਰ ਅਗਰਵਾਲ ਹਸਪੀਟਲ ਦੇ ਸਾਹਮਣੇ। ਮੋਬਾਈਲ ਨੰਬਰ ਹੈਗਾ ਨੜਿੰਨਵੇਂ ਛੇ ਤਿਰਾਸੀ ਤਰਵੰਜਾ ਚਾਰ ਸੌ ਚੁਤਾਲੀ।